ਤੁਸੀਂ ਕਹਿੰਦੇ ਮੈਂ ਠੀਕ ਨਹੀਂ ਰਹਿੰਦੀ, ਮੈਂ ਦਵਾਈ ਖਾਨੀ ਆ, ਮੇਰੇ ਕੋਲ ਉੱਠਿਆ ਨਹੀਂ ਜਾਂਦਾ। ਤੇ ਜੇ ਤੁਸੀਂ ਪੂਰੇ ਤੰਦਰੁਸਤ ਹੋ ਤੇ ਫੇਰ ਤੁਸੀਂ ਦੱਸੋ ਮੈਨੂੰ ਕੀ ਕਰੋ? ਫੇਰ ਤੁਸੀਂ ਟਿਕਣ ਨਾ ਦਿਓ ਮੈਨੂੰ ਇੱਥੇ।
ਨਹੀਂ ਟਿਕਣ ਕਿਉਂ ਦੀ, ਘਰੋਂ ਬਾਹਰ ਕੱਢਣਾ? ਇੰਨਾ ਖਰਚਾ ਕਰਕੇ ਤੈਨੂੰ ਵਿਆਹ ਕੇ ਆਂਦਾ ਵਾ, ਹੈਂ? ਤੈਨੂੰ ਦੌੜੀ ਜਾਂਦੀ ਨੂੰ ਫੜਿਆ ਤਾਂ ਨਹੀਂ, ਵਿਆਹ ਕੇ ਆਂਦੀ ਆ। ਇਹੋ ਜਿਹੀ ਗੱਲ ਕਰਨ ਦਾ ਕੋਈ ਮਤਲਬ ਨਹੀਂ ਹੈਗਾ।
ਮੈਂ ਕਿਹਾ ਜੇ ਉਹਦੇ ਅਕਾਊਂਟ 'ਚ ਨਾ ਨਾ ਹੁਣ ਪਾਏ ਗਾਂਹ ਤੋਂ, ਤੇ ਫਿਰ ਤੂੰ ਕਹਿਣਾ ਵਾ ਵੀ ਮਾਂ ਦੇ ਅਕਾਊਂਟ 'ਚ ਨਹੀਂ ਪਾਉਂਦਾ ਪੈਸੇ, ਸਾਰੇ ਕੋਲ ਰੱਖਣਾ।
ਚਲੋ ਉਹ ਤੇ ਗੱਲ ਕੋਈ ਗੱਲ ਨਹੀਂ ਆ, ਪੈਸੇ ਰਹਿਣੇ ਤੇ ਘਰੇ ਹੀ ਆ, ਪਰ ਇਹ ਕੀ ਵਰਤਣ ਨੂੰ ਵੀ ਦੇਣੇ ਚਾਹੀਦੇ ਆ ਨਾ। ਹੁਣ ਉਦੋਂ ਮੰਮੀ ਨੇ ਪੈਸੇ ਨਹੀਂ ਦਿੱਤੇ ਤੇ ਪਤਾ ਨਹੀਂ ਮੇਰੀ ਕਿੰਨੀ ਬਦਨਾਮੀ ਹੋਈ ਹੋਣੀ ਆ। ਉਹਨੇ ਜਾ ਕੇ ਕਈਆਂ।
ਉਹ ਯਾਰ ਅੱਗੇ ਦੇ।
ਨੂੰ ਸੂਟ ਲੈ ਦਿੰਦੀ ਆ ਨਾ ਤਾਂ ਸੜ ਜਾਂਦੀ ਆ ਵੀ ਹਾਏ ਹਾਏ ਉਹਦਾ ਲੈ ਤਾ ਵਾ। ਹੁਣ ਮਾਂ ਵਾ, ਜਦੋਂ ਲਾਗੇ ਲੈਂਦੇ ਜੀ ਤਾਂ ਕਰਦਾ ਹੀ ਆ ਵੀ ਮੈਂ ਵੀ ਲੈ ਕੇ ਦਵਾਂ।
ਨਹੀਂ ਨਹੀਂ, ਮਾਵਾਂ ਹੀ ਧੀਆਂ ਬਾਰੇ ਸੋਚਦੀਆਂ ਵਾ, ਤੇ ਮੈਂ ਤੇ ਬੜੀ ਖੁਸ਼ ਸੀਗੀ ਵੀ ਲਵਲੀ ਇੰਨਾ ਚੰਗਾ ਤੇ ਚੱਲ ਵਹੁਟੀ ਵੀ ਸਿਆਣੀ ਆ ਗਈ ਆ, ਹੈਂ।
ਪਿੰਡੋਂ ਨਾ ਲਵਲੀ ਦਾ ਫੋਨ ਆਇਆ ਸੀ।
ਕੀ ਕਹਿੰਦਾ ਹੁਣ?
ਉਹ ਕਹਿਣ ਡਿਆ ਸੀ ਵੀ ਭੈਣ ਪਿੰਡ ਆ। ਮੈਨੂੰ ਲੱਗਦਾ ਉਹਨਾਂ ਦੀ ਕੋਈ ਗੱਲਬਾਤ ਹੋਈ ਆ, ਮਾਤਾ ਨੇ ਪਤਾ ਨਹੀਂ ਕੀ ਕਿਹਾ ਵਾ ਤੇ ਤੜਫਣ ਡਿਆ ਸੀ ਉਹ ਵੀ।
ਰਮਨ ਹੁਣ।